ਲਓ ਵੀ ਸੱਜਣੋ, ਤੁਹਾਨੂੰ ਅੱਜ ਦੋ ਸੋਫਿਆਂ ਦੇ ਦਰਸ਼ਨ ਪਾਉਣੇ ਆ। ਸੋਫੇ ਤੁਸੀਂ ਆਮ ਸ਼ੋਰੂਮਾਂ ਤੇ ਲੈਣ ਜਾਓਗੇ 3 ਲੱਖ, 3.5 ਲੱਖ, ਸਾਗਵਾਨ ਦੇ ਬਣੇ ਹੋਏ ਨੇ, ਪਰ ਇੱਥੇ ਤੁਹਾਨੂੰ ਮਿੱਟੀ ਦੇ ਭਾਅ ਦਵਾ ਦੇਣੇ ਨੇ। ਕਿੰਨੇ ਸੀਟਡ ਹੈ ਜੀ?
9 ਸੀਟਰ ਸੋਫਾ, ਨਾਲ ਟੇਬਲ ਹੈ ਜੀ।
ਅੱਛਾ ਜੀ।
ਸਾਗਵਾਨ ਦਾ ਕੰਮ ਹੋਇਆ, ਪੀਯੂ ਪਾਲਿਸ਼ ਹੋਈ ਹੈ।
ਹਾਂਜੀ।
ਚੈਂਪੀਅਨ ਕਲਰ ਹੋਇਆ ਹੈਗਾ।
ਗਾਰੰਟੀ ਕਿੰਨੀ ਹੈ ਜੀ?
10 ਸਾਲ ਦੀ ਗਾਰੰਟੀ ਹੈ। ਤੁਸੀਂ ਥੱਲੇ ਪੈਰਾਂ ਕੰਨੀ ਕਢਾਈ ਮਾਰ ਕੇ ਦੇਖੋ, ਕਢਾਈ ਦਾ ਕੰਮ ਕਿੰਨਾ ਹੋਇਆ ਹੈਗਾ।
ਪੈਰ ਵੀ ਤਾਂ ਡਬਲ ਡਬਲ ਲੱਗੇ ਹੋਏ ਨੇ ਜੀ।
ਪੈਰ ਵੀ ਡਬਲ ਡਬਲ ਲੱਗੇ ਹੋਏ ਨੇ, ਮਜ਼ਬੂਤੀ ਵਾਸਤੇ ਵੀ ਕੱਲ੍ਹ ਨੂੰ ਕੋਈ ਦਿੱਕਤ ਨਾ ਆਵੇ।
ਰੇਟ ਵੀ ਤੁਹਾਨੂੰ ਦੱਸਦੇ ਆ, ਵੀਡੀਓ ਸਕਿਪ ਨਾ ਕਰਿਓ, ਸ਼ੇਅਰ ਕਰ ਦਿਓ ਵੀਡੀਓ, ਪੇਜ ਫੋਲੋ ਕਰ ਲਿਓ। ਤੇ ਦੂਜਾ ਸੋਫਾ ਆ ਗਿਆ, ਇਹਦੇ ਨਾਲ ਵੱਡੀਆਂ ਕੁਰਸੀਆਂ ਨੇ ਜੀ।
ਇਹਦੇ ਨਾਲ ਮਹਾਰਾਜਾ ਕੁਰਸੀਆਂ ਨੇ, ਪਰ ਇਹਦਾ ਐਕਸਟਰਾ ਵਾਧਾ ਕੋਈ ਨਹੀਂ ਲਾਇਆ, ਸੇਮ ਰੇਟ ਹੀ ਹੈ ਜੀ।
ਆਹ ਦੇਖੋ ਬਾਈ, ਆਹ ਕੱਪੜਾ ਕੁਪੜਾ ਕਿੰਨਾ ਸੋਹਣਾ ਲੱਗਿਆ, ਮੂੰਹੋਂ ਬੋਲਦਾ ਹੈਗਾ। ਰੇਟ 3.5 ਲੱਖ ਨਹੀਂ, ਕੋਈ 3 ਲੱਖ ਨਹੀਂ, ਬਹੁਤ ਘੱਟ ਰੇਟ ਹੈਗਾ ਤੇ ਡਿਲੀਵਰੀ ਵੀ ਫ੍ਰੀ ਆ ਹਨਾ ਜੀ ਆਲ ਪੰਜਾਬ?
ਪੂਰੇ ਪੰਜਾਬ ਦੇ ਵਿੱਚ ਡਿਲੀਵਰੀ ਫ੍ਰੀ ਹੈ। ਆਨਲਾਈਨ ਬੁਕਿੰਗ ਵਾਸਤੇ 1000 ਰੁਪਏ ਦੇਣਾ ਹੈਗਾ, ਬਾਕੀ ਪੇਮੈਂਟ ਜਦੋਂ ਤੁਹਾਡੇ ਘਰੇ ਸੋਫਾ ਪਹੁੰਚ ਗਿਆ ਉਹ ਦੇਣੀ ਹੈਗੀ।
ਯੂਪੀ, ਬਿਹਾਰ,
ਜਿੱਥੇ ਮਰਜ਼ੀ ਬੁਕਿੰਗ ਕਰਾਉਣੀ ਹੈ, ਪੰਜਾਬ ਦੇ ਬਾਰਡਰ ਤੱਕ ਦਾ ਨੂੰ ਖਰਚਾ ਛੱਡ ਦਾਂਗੇ, ਉਦੋਂ ਬਾਅਦ ਦਾ ਖਰਚਾ ਗਾਹਕ ਨੇ ਪੇ ਕਰਨਾ।
ਦੱਸ ਦੋ ਕਿੰਨੇ ਦਾ ਦੇਵੋਗੇ?
1,40,000।
ਸਭ ਵਾਸਤੇ ਇੱਕੋ ਹੀ ਰੇਟ ਆ?
ਸਭ ਵਾਸਤੇ ਇੱਕੋ ਹੀ ਰੇਟ ਹੈ, 1,40,000 ਰੁਪਇਆ। ਆਨਲਾਈਨ 1000 ਰੁਪਇਆ ਬੁਕਿੰਗ ਹੈਗੀ, 1,39,000 ਰੁਪਇਆ ਉਹ ਦੇਣਾ ਜਦੋਂ ਘਰੇ ਸੋਫਾ ਪਹੁੰਚ ਗਿਆ।
ਚੱਕੋ ਜੀ, ਵੀਡੀਓ ਸ਼ੇਅਰ ਕਰ ਦਿਓ। 1,40,000 ਦਾ ਸੋਫਾ ਤੁਹਾਨੂੰ ਮਿਲੂਗਾ, ਮਿਲੂ ਕਿੱਥੋਂ? ਮਹਾਰਾਜਾ ਫਰਨੀਚਰ ਰਾਏਕੋਟ। ਧੰਨਵਾਦ ਜੀ।